ਪਰ ਧਾਰਮਿਕ ਖੇਤਰ ਦੇ ਵਿੱਚ ਇਹ ਸਭ ਕੁਝ ਨਜ਼ਰ ਆ ਰਿਹਾ। ਇਹ ਤੋਂ ਭਾਵ ਕੀ ਹੈ? ਇਹ ਤੋਂ ਭਾਵ ਇਹ ਹੈ ਕਿ ਅਸੀਂ ਜਾਂ ਤੇ ਅੱਖਾਂ ਬੰਦ ਕੀਤੀਆਂ ਹੋਈਆਂ ਨੇ ਜਾਂ ਅਸੀਂ ਹਨੇਰੇ ਵਿੱਚ ਹਾਂ, ਔਰ ਹਨੇਰੇ ਵਿੱਚ ਹਾਂ ਇਸ ਦਾ ਵੀ ਸਾਨੂੰ ਪਤਾ ਨਹੀਂ। ਕਿਉਂ ਨਹੀਂ ਪਤਾ? ਕਿਉਂਕਿ ਹਨੇਰੇ ਵਿੱਚ ਜਿਹੜਾ ਹੈ ਉਸ ਨੂੰ ਰੌਸ਼ਨੀ ਦਾ ਵੀ ਪਤਾ ਹੋਣਾ ਚਾਹੀਦਾ, ਚਾਨਣ ਦਾ ਵੀ ਪਤਾ ਹੋਣਾ ਚਾਹੀਦਾ, ਤਾਂ ਹੀ ਉਹ ਐਨਾਲਾਈਜ਼ ਕਰੂਗਾ ਕਿ ਹਨੇਰਾ ਆ ਹੁੰਦਾ ਤੇ ਚਾਨਣ ਆ ਹੁੰਦਾ। ਹਨੇਰੇ ਔਰ ਚਾਨਣ ਦੇ ਵਿੱਚ ਫਰਕ ਕਰਨ ਵਾਸਤੇ ਵੀ ਚਾਨਣ ਦਾ ਪਤਾ ਹੋਣਾ ਜ਼ਰੂਰੀ ਹੈ। ਅਗਰ ਕਿਸੇ ਅੰਨ੍ਹੇ ਬੰਦੇ ਨੂੰ ਪੁੱਛੋ ਵੀ ਤੈਨੂੰ ਕੀ ਦਿਸ ਰਿਹਾ ਹੈ, ਤੇ ਤੁਸੀਂ ਸਮਝਦੇ ਹੋਵੋਗੇ ਵੀ ਅੰਨ੍ਹੇ ਬੰਦੇ ਨੂੰ ਸ਼ਾਇਦ ਹਨੇਰਾ ਦਿਖਦਾ ਹੈ, ਪਰ ਇਸ ਤਰ੍ਹਾਂ ਨਹੀਂ ਹੈ। ਅੰਨ੍ਹੇ ਬੰਦੇ ਨੂੰ ਹਨੇਰਾ ਨਹੀਂ ਦਿਸਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਚਾਨਣ ਹੁੰਦਾ ਕੀ ਹੈ। ਤੁਸੀਂ ਅੱਖਾਂ ਬੰਦ ਕਰਦੇ ਹੋ, ਤੁਹਾਨੂੰ ਹਨੇਰਾ ਦਿਸਦਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਚਾਨਣ ਹੈ ਕੀ। ਅੰਨ੍ਹੇ ਬੰਦੇ ਨੂੰ ਨਹੀਂ ਪਤਾ ਵੀ ਚਾਨਣ ਹੁੰਦਾ ਕੀ ਹੈ। ਜਦੋਂ ਅੱਖਾਂ ਬੰਦ ਨੇ ਉਸ ਦੀਆਂ ਜਾਂ ਅੱਖਾਂ ਖੁੱਲ੍ਹੀਆਂ ਨੇ, ਉਹਨੂੰ ਕੁਝ ਨਹੀਂ ਦਿਸਦਾ। ਔਰ ਸਾਨੂੰ ਪਤਾ ਹੀ ਨਹੀਂ ਕਿ ਚਾਨਣ ਹੈ ਕੀ, ਤੇ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਵੀ ਹਨੇਰਾ ਦਿਸ ਰਿਹਾ। ਅਸੀਂ ਹਨੇਰੇ ਦੇ ਵਿੱਚ ਹਾਂ ਔਰ ਗੁਰੂ ਸਾਹਿਬ ਸਾਨੂੰ ਪ੍ਰਕਾਸ਼ ਵੱਲ ਦੀ ਯਾਤਰਾ ਕਰਵਾਉਂਦੇ ਨੇ। ਫਿਰ ਗੁਰੂ ਗਰੀਬ ਨਵਾਜ ਆਪਣੇ ਆਪ ਨੂੰ ਵੀ ਕਹਿੰਦੇ ਨੇ ਕਿ ਮੈਂ ਵੀ ਅੰਨ੍ਹਾ ਹਾਂ, ਅਸੀਂ ਸਾਰੇ ਅੰਨ੍ਹੇ ਹਾਂ। ਉਹਨਾਂ ਦੀ ਮਜਬੂਰੀ ਹੈ, ਕਹਿਣਾ ਪੈਂਦਾ ਹੈ, ਹਮ ਅੰਧੁਲੇ, ਹਮ ਲਫ਼ਜ਼ ਵਰਤਣਾ ਪੈਂਦਾ। ਤੁਹਾਨੂੰ ਨਹੀਂ ਕਹਿ ਰਹੇ, ਉਹ ਕਹਿੰਦੇ ਹਮ, ਅਸੀਂ ਸਾਰੇ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਗੱਲ ਤੇ ਚਰਚਾ ਨਹੀਂ ਕਰ ਰਹੇ ਕਿ ਆਹ ਕਰਨਾ ਹੈ ਤੇ ਆਹ ਨਹੀਂ ਕਰਨਾ, ਆਹ ਖਾਣਾ ਹੈ ਤੇ ਆਹ ਨਹੀਂ ਖਾਣਾ। ਗੁਰੂ ਸਾਹਿਬ ਕਹਿੰਦੇ ਜਿਤ ਖਾਧੈ ਤਨ ਪੀੜੀਐ, ਮਨ ਮਹਿ ਚਲੈ ਵਿਕਾਰ, ਬਾਬਾ ਹੋਰ ਖਾਣਾ ਖੁਸੀ ਖੁਆਰ।